ਦੇਸ਼ ਦੀ ਆਜ਼ਾਦੀ ਦਾ ਅਠੱਤਰਵਾਂ ਸਾਲ, ਦੇਸ਼ ਦੀ ਆਜ਼ਾਦੀ ਦਾ ਅਠੱਤਰਵਾਂ ਸਾਲ। ਨਕੋਦਰ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਆ, ਜਿੱਥੇ ਅੱਜ ਐਸਐਮਓ ਡਾਕਟਰ ਰਜਨੀਸ਼ ਗੁਪਤਾ ਜੀ ਨੇ ਝੰਡੇ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਜੈ ਹਿੰਦ ਸਰ।
ਜੈ ਹਿੰਦ ਜੀ, ਜੈ ਹਿੰਦ। ਸਭ ਨੂੰ ਅਠੱਤਰਵੇਂ ਆਜ਼ਾਦੀ ਦਿਵਸ ਦੀ ਬਹੁਤ ਬਹੁਤ ਵਧਾਈਆਂ ਜੀ। ਮੈਂ ਸਭ ਦਾ ਬਹੁਤ ਧ- ਧੰਨਵਾਦੀ ਹਾਂ ਕਿ ਵੀ ਸਭ ਅੱਜ ਅੱਜ ਹਾਜ਼ਰ ਹੋਏ ਤੇ ਤੁਸੀਂ, ਤੁਹਾਡਾ ਬਹੁਤ ਧੰਨਵਾਦੀ ਕਿ ਤੁਸੀਂ ਆ ਕੇ ਸਾਡੇ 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 ਬਹੁਤ ਧਿਆਨ ਰੱਖਦੇ ਹੋ ਹਮੇਸ਼ਾ ਹੀ। ਬਹੁਤ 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 ਧੰਨਵਾਦ ਸਾਡਾ। ਸਭ ਨੂੰ ਆਜ਼ਾਦੀ ਬਹੁਤ ਬਹੁਤ ਮੁਬਾਰਕ ਹੋਵੇ। ਆਜ਼ਾਦੀ ਬਹੁਤ ਵੱਡੀ ਚੀਜ਼ ਹੈ। ਜਿਨ੍ਹਾਂ ਨੇ ਨਹੀਂ ਦੇਖੀ, ਉਹਨਾਂ ਨੂੰ ਪਤਾ ਕਿ ਆਜ਼ਾਦੀ ਬਹੁਤ ਚੀਜ਼ ਹੈ। ਅੱਜ ਸਾਰਿਆਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਤੇ ਅਸੀਂ ਆਜ਼ਾਦ ਹੋ ਕੇ ਬੋਲ ਸਕਦੇ ਹਾਂ ਅੱਜ।
ਸਾਰੇ ਦੇਸ਼ ਨੂੰ ਆਜ਼ਾਦੀ ਦੀ।
ਸਾਡੇ ਦੇਸ਼ ਦੇਸ਼ ਨੂੰ ਆਜ਼ਾਦੀ ਦਵਾਈ ਜੀ, ਬਹੁਤ ਬਹੁਤ ਵੱਡੀ ਚੀਜ਼ ਹੈ ਜੀ ਆਜ਼ਾਦੀ।
ਅੱਜ ਆਪਾਂ ਅਠੱਤਰਵਾਂ ਇੰਡੀਪੈਂਡੈਂਸ ਡੇ ਮਨਾ ਰਹੇ ਹਾਂ। ਮੈਂ ਸਾਰਿਆਂ ਨੂੰ ਉਹਦੀ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੀ ਹਾਂ। ਐਂਡ ਇੰਡੀਪੈਂਡੈਂਸ ਡੇ ਤੇ ਆਪਾਂ ਐਕਸਪੈਕਟ ਕਰਦੇ ਹਾਂ ਕਿ ਸਾਰੇ ਜ਼ਿਆ- ਵੱਧ ਤੋਂ ਵੱਧ ਪਲਾਂਟਸ ਲਗਾਉਣ, ਆਪਾਂ ਟਰੀ ਪਲਾਂਟੇਸ਼ਨ ਡਰਾਈਵ ਕਰ ਸਕਦੇ ਹਾਂ ਤੇ ਇਹਦੇ ਨਾਲ ਹੀ ਮੈਂ ਆਪਣੀ ਬਾਈਟ ਸਮਾਪਤ ਕਰਦੀ ਹਾਂ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਬੰਦੇ ਮਾਤਰਮ, ਬੰਦੇ ਮਾਤਰਮ! ਭਾਰਤ ਮਾਤਾ ਕੀ ਜੈ! ਬੰਦੇ ਮਾਤਰਮ, ਬੰਦੇ ਮਾਤਰਮ। ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਇਹ ਸੀ ਐਸਐਮਓ ਡਾਕਟਰ ਰਜਨੀਸ਼ ਗੁਪਤਾ ਜੀ, ਜਿਨ੍ਹਾਂ ਨੇ ਅੱਜ ਸਿਵਲ ਹਸਪਤਾਲ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।
ਦੇਸ਼ ਦੀ ਆਜ਼ਾਦੀ ਦਾ ਅਠੱਤਰਵਾਂ ਸਾਲ, ਦੇਸ਼ ਦੀ ਆਜ਼ਾਦੀ ਦਾ ਅਠੱਤਰਵਾਂ ਸਾਲ। ਨਕੋਦਰ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚੇ ਆ, ਜਿੱਥੇ ਅੱਜ ਐਸਐਮਓ ਡਾਕਟਰ ਰਜਨੀਸ਼ ਗੁਪਤਾ ਜੀ ਨੇ ਝੰਡੇ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਜੈ ਹਿੰਦ ਸਰ।
ਜੈ ਹਿੰਦ ਜੀ, ਜੈ ਹਿੰਦ। ਸਭ ਨੂੰ ਅਠੱਤਰਵੇਂ ਸ- ਆਜ਼ਾਦੀ ਦਿਵਸ ਦੀ ਬਹੁਤ ਬਹੁਤ ਵਧਾਈਆਂ ਜੀ। ਮੈਂ ਸਭ ਦਾ ਬਹੁਤ ਧ- ਧੰਨਵਾਦੀ ਹਾਂ ਕਿ ਵੀ ਸਭ ਅੱਜ ਅੱਜ ਹਾਜ਼ਰ ਹੋਏ ਤੇ ਤੁਸੀਂ ਤੁਹਾਡਾ ਬਹੁਤ ਧੰਨਵਾਦੀ ਕਿ ਤੁਸੀਂ ਆ ਕੇ ਸਾਡੇ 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 ਬਹੁਤ ਧਿਆਨ ਰੱਖਦੇ ਹੋ ਹਮੇਸ਼ਾ ਹੀ। ਬਹੁਤ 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 ਧੰਨਵਾਦ ਸਾਡਾ। ਸਭ ਨੂੰ ਆਜ਼ਾਦੀ ਬਹੁਤ ਬਹੁਤ ਮੁਬਾਰਕ ਹੋਵੇ। ਆਜ਼ਾਦੀ ਬਹੁਤ ਵੱਡੀ ਚੀਜ਼ ਹੈ। ਜਿਨ੍ਹਾਂ ਨੇ ਨਹੀਂ ਦੇਖੀ, ਉਹਨਾਂ ਨੂੰ ਪਤਾ ਕਿ ਆਜ਼ਾਦੀ ਬਹੁਤ ਚੀਜ਼ ਹੈ। ਅੱਜ ਸਾਰਿਆਂ ਦੇ ਅਸੀਂ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਸਾਨੂੰ ਆਜ਼ਾਦੀ ਦਵਾਈ ਤੇ ਅਸੀਂ ਆਜ਼ਾਦ ਹੋ ਕੇ ਬੋਲ ਸਕਦੇ ਹਾਂ ਅੱਜ।
ਸਾਰੇ ਦੇਸ਼ ਨੂੰ ਆਜ਼ਾਦੀ ਦੀ।
ਸਾਡੇ ਦੇਸ਼ ਦੇਸ਼ ਨੂੰ ਆਜ਼ਾਦੀ ਦਵਾਈ ਜੀ, ਬਹੁਤ ਬਹੁਤ ਵੱਡੀ ਚੀਜ਼ ਹੈ ਜੀ ਆਜ਼ਾਦੀ।
ਅੱਜ ਆਪਾਂ seventy eighth independence ਡੇ ਮਨਾ ਰਹੇ ਹਾਂ। ਮੈਂ ਸਾਰਿਆਂ ਨੂੰ ਉਹਦੀ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੀ ਹਾਂ। ਐਂਡ ਇੰਡੀਪੈਂਡੈਂਸ ਡੇ ਤੇ ਆਪਾਂ ਐਕਸਪੈਕਟ ਕਰਦੇ ਹਾਂ ਕਿ ਸਾਰੇ ਜ਼ਿਆ- ਵੱਧ ਤੋਂ ਵੱਧ ਪਲਾਂਟਸ ਲਗਾਉਣ, ਆਪਾਂ ਟਰੀ ਪਲਾਂਟੇਸ਼ਨ ਡਰਾਈਵ ਕਰ ਸਕਦੇ ਹਾਂ ਤੇ ਇਹਦੇ ਨਾਲ ਹੀ ਮੈਂ ਆਪਣੀ ਬਾਈਟ ਸਮਾਪਤ ਕਰਦੀ ਹਾਂ।
ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਬੰਦੇ ਮਾਤਰਮ, ਬੰਦੇ ਮਾਤਰਮ, ਭਾਰਤ ਮਾਤਾ ਕੀ ਜੈ! ਬੰਦੇ ਮਾਤਰਮ, ਬੰਦੇ। ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਇਹ ਸੀ ਐਸਐਮਓ ਡਾਕਟਰ ਰਜਨੀਸ਼ ਗੁਪਤਾ ਜੀ, ਜਿਨ੍ਹਾਂ ਨੇ ਅੱਜ ਸਿਵਲ ਹਸਪਤਾਲ ਦੇ ਵਿੱਚ ਝੰਡਾ ਲਹਿਰਾਉਣ ਦੀ ਰਸਮ ਨੂੰ ਅਦਾ ਕੀਤਾ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, ਏਕਤਾ ਲਹਿਰ ਨਿਊਜ਼, ਨਕੋਦਰ।